ਉਹ ਜਿਹੜੀ ਟੀਚਿੰਗ ਲਰਨਿੰਗ ਪ੍ਰੋਸੈਸ ਹੈ, ਉਸ ਨੂੰ ਤੁਸੀਂ ਉੱਥੋਂ ਤੱਕ ਅਚੀਵ ਕਰ ਨਹੀਂ ਸਕਦੇ ਜਿੱਥੋਂ ਤੱਕ ਦੀਆਂ ਅਚੀਵਮੈਂਟਸ ਦਾ ਗੋਲ ਰੱਖ ਕੇ ਅਸੀਂ ਚੱਲਦੇ ਹਾਂ। So I'll start my topic from this. ਉਸੇ ਤਰ੍ਹਾਂ ਹੀ ਮੈਂ ਚੱਲਾਂਗੀ। I'm not about that P P T and all that. Mine is ਸਿੱਧੇ ਤੌਰ ਤੇ ਤੁਹਾਡੇ ਨਾਲ ਮੇਰਾ ਇੰਟਰੈਕਸ਼ਨ ਹੋਏਗਾ, so there is no P P T in my lecture here. ਇਹ ਅ, ਜਿਹੜਾ ਅੱਜ ਦਾ ਇਹ ਲੈਕਚਰ ਸਿਰਫ ਨਹੀਂ ਹੋਏਗਾ, this is interaction session, so ਆਪਾਂ ਇਹਦੇ ਵਿੱਚ ਦੋਨੋਂ ਧਿਰਾਂ ਜਿਹੜੀਆਂ ਨੇ ਸ਼ਾਮਿਲ ਹੋਣਗੀਆਂ। ਜੇ ਮੈਂ ਚਾਹੁੰਦੀ ਹਾਂ ਵੀ ਟੀਚਰ ਜਿਹੜਾ ਹੈ ਉਹ ਅ, ਉਸ ਪ੍ਰੋਸੈਸ ਦਾ ਸੈਂਟਰ ਹੋਵੇ ਸਟੂਡੈਂਟ ਦੇ ਨਾਲ ਨਾਲ, I am not excluding the student from the center. I am saying ਕਿ ਟੀਚਰ ਵੀ ਸਟੂਡੈਂਟ ਦੇ ਨਾਲ ਨਾਲ ਇਸ ਪ੍ਰੋਸੈਸ ਦਾ ਸੈਂਟਰ ਹੈ ਤੇ ਉਸ ਨੂੰ ਉਸੇ ਤਰੀਕੇ ਦੇ ਨਾਲ ਹੀ ਐਡਰੈਸ ਕੀਤਾ ਜਾਵੇ, then ਮੈਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਬੈਟਰ ਹੋ ਸਕਦੀਆਂ ਨੇ। ਸੋ ਇੰਟਰੈਕਸ਼ਨ ਸੈਸ਼ਨ ਹੋਏਗਾ ਆਪਣਾ। ਸਭ ਤੋਂ ਪਹਿਲਾਂ ਮੈਂ ਗੱਲ ਸਟਾਰਟ ਕਰਾਂਗੀ ਗਰੋਥ ਐਂਡ ਡਿਵੈਲਪਮੈਂਟ ਤੋਂ। There are two terms, growth and development. ਕੀ ਮੈਨੂੰ ਕੋਈ ਥੋੜਾ ਜਿਹਾ ਕੋਸ਼ਿਸ਼ ਕਰੇਗਾ ਇਹਦੇ ਵਿੱਚ ਇਨਵੋਲਵ ਹੋਣ ਦੀ?